ਸਭ ਤੋਂ ਵਧੀਆ ਜਿਹੜੀ ਚੀਜ਼ ਸੀਗੀ, Mahi Sharma ਦੇ ਜਿਹੜੇ ਉਹਦੇ ਵਿੱਚ ਸ਼ੇਰੋ ਸ਼ਾਇਰੀ ਸੀਗੀ, ਉਹ ਮਤਲਬ ਬਹੁਤ ਵਧੀਆ ਸੀਗੀ।
ਪੰਜਾਬੀ ਸਿਨੇਮਾ ਜਿਵੇਂ ਨਾ ਚੱਲ ਰਿਹਾ, ਉਹ ਤੋਂ ਇੱਕ ਹਟ ਕੇ ਮੂਵੀ ਹੈ, ਅਲੱਗ ਸਟੋਰੀ ਹੈ ਜੀ। ਜਨਾਨੀ ਦਾ ਚਲੋ ਆਪਣਾ ਆਪਣਾ ਪਰਿਵਾਰਕ ਹੈ, ਇੱਕ ਹੀ ਚੱਲਣੀ ਤਾਂ ਇੱਕ ਹੀ ਹੈ ਜੀ, ਜਿਹੜੇ ਆਨੰਦ ਕਾਰਜ ਹੋ ਗਏ ਚੱਲਣੀ ਤਾਂ ਉਹੀ ਹੈ ਜੀ।
ਅੱਜ ਕੱਲ੍ਹ ਆਪਣੇ ਟਾਈਮ ਆ ਗਿਆ ਨਾ, ਪੈਗ ਪੁੱਗ ਵਾਲਾ ਸਿਸਟਮ ਵਿੱਚ ਐਡ ਹੋ ਗਿਆ ਨਾ ਲੈ।
ਥੋੜ੍ਹਾ ਐਡ ਹੋ ਗਿਆ, ਕੋਈ ਨਹੀਂ, ਉਹ ਵੀ ਚੱਲਦਾ ਹੀ ਅੱਜ ਕੱਲ੍ਹ।
ਸਤਿ ਸ਼੍ਰੀ ਅਕਾਲ, ਸਵਾਗਤ ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਅੱਜ ਅਸੀਂ Rose Rosy Te Gulab ਜਿਹੜੀ ਸਿਨੇਮੇ ਘਰਾਂ ਦੇ ਵਿੱਚ ਰਿਲੀਜ਼ ਹੋਈ, ਤਾਂ ਜਿਸ ਦਾ ਅੱਜ ਪ੍ਰੀਮੀਅਰ ਸੀ, ਤਾਂ ਜਾਣਦੇ ਹਾਂ ਕਿਵੇਂ ਲੱਗੀ ਫਿਲਮ ਤੇ ਕਾਫੀ ਜ਼ਿਆਦਾ ਜਿਹੜੇ ਦਰਸ਼ਕ ਇੱਥੇ ਦੇਖਣ ਵਾਸਤੇ ਆਏ ਹੋਏ ਨੇ। ਕਿੱਦਾਂ ਲੱਗੀ ਮੂਵੀ?
ਬਹੁਤ ਵਧੀਆ ਮੂਵੀ ਸੀਗੀ ਜੀ, ਤੇ ਗੁਰਨਾਮ ਭੁੱਲਰ ਦੀ ਐਕਟਿੰਗ ਜਿਹੜੀ ਸੀਗੀ ਉਹ ਬਹੁਤ ਵਧੀਆ ਸੀਗੀ। ਔਰ ਸਭ ਤੋਂ ਵਧੀਆ ਜਿਹੜੀ ਚੀਜ਼ ਸੀਗੀ, Mahi Sharma ਦੇ ਜਿਹੜੇ ਉਹਦੇ ਵਿੱਚ ਸ਼ੇਰੋ ਸ਼ਾਇਰੀ ਸੀਗੀ, ਉਹ ਮਤਲਬ ਬਹੁਤ ਵਧੀਆ ਸੀਗੀ।
ਪੈਗ ਪੀਂਦੇ ਨੀ ਚੰਗੀ ਲੱਗੀ?
ਨਹੀਂ, ਉਹ ਤਾਂ ਚਲੋ ਉਹ ਤਾਂ ਪਾਰਟ ਹੈ ਦੇਖੋ ਫਿਲਮ ਦਾ ਇੱਕ, ਉਹ ਦੇਖੋ ਉਹ ਨਹੀਂ ਦੇਖੋ,
ਨਹੀਂ ਨਹੀਂ, ਵਧੀਆ ਕਾਮੇਡੀ ਦਾ ਪਾਰਟ ਹੈ ਨਾ ਇਹ ਵੀ। ਨਹੀਂ, ਵਧੀਆ ਕਾਮੇਡੀ ਦਾ ਪਾਰਟ ਹੈ, ਆਪਾਂ ਕਿਹੜਾ ਰਿਐਲਿਟੀ ਹੈ।
ਹਾਂ ਨਹੀਂ ਬਿਲਕੁਲ, ਹਾਂ ਜੀ, ਉਸ ਤਰ੍ਹਾਂ ਕਹਿੰਦੇ ਹੋ ਫਿਰ ਤਾਂ ਬਹੁਤ ਵਧੀਆ ਲੱਗੀ। ਹਾਂ, ਬਹੁਤ ਵਧੀਆ ਸੀਗੀ ਜੀ, ਬਹੁਤ ਵਧੀਆ ਫਿਲਮ ਹੈ ਜੀ।
ਬਹੁਤ ਅੱਛੀ ਮੂਵੀ ਲੱਗੀ, ਕਾਫੀ ਅੱਛਾ ਮੈਸੇਜ ਮਿਲਿਆ ਇਸ ਮੂਵੀ ਤੋਂ। ਮੈਂ ਲਾਸਟ ਟਾਈਮ ਖਿਡਾਰੀ ਫਿਲਮ ਦੇਖੀ ਸੀ ਗੁਰਨਾਮ ਭੁੱਲਰ ਦੀ, it was totally different this time. So ਇਸ 'ਚ ਕਾਫੀ ਅੱਛਾ ਸੋਸ਼ਲ ਮੈਸੇਜ ਦਿੱਤਾ ਗਿਆ ਹੈ, ਹਰ ਬੰਦੇ ਦੀ ਆਪਣੀ ਜੌਬ ਹੁੰਦੀ ਹੈ। ਸੋ Mahi Sharma ਆਪਣੀ ਜੌਬ ਨਿਭਾ ਰਹੀ ਸੀ, ਸੋ ਅੱਛਾ ਮੈਸੇਜ ਮੂਵੀ ਦਾ।
ਕਿੱਦਾਂ ਲੱਗੀ ਸਰਦਾਰ ਸਾਹਿਬ ਮੂਵੀ?
ਬਹੁਤ ਵਧੀਆ ਜੀ, ਬਹੁਤ ਸੋਹਣੀ ਮੂਵੀ ਹੈ ਜੀ।
ਅੱਛਾ,
ਪੰਜਾਬੀ ਸਿਨੇਮਾ ਜਿਵੇਂ ਨਾ ਚੱਲ ਰਿਹਾ, ਉਹ ਤੋਂ ਇੱਕ ਹਟ ਕੇ ਮੂਵੀ ਹੈ, ਅਲੱਗ ਸਟੋਰੀ ਹੈ ਜੀ, ਬਹੁਤ ਵਧੀਆ ਸਟੋਰੀ ਹੈ ਜੀ।
ਮਤਲਬ ਜਨਾਨੀ ਇੱਕ ਹੀ ਪਾਲਣੀ ਚਾਹੀਦੀ ਹੈ।
ਜਨਾਨੀ ਦਾ ਚਲੋ ਆਪਣਾ ਆਪਣਾ ਪਰਿਵਾਰਕ ਹੈ, ਇੱਕ ਹੀ ਚੱਲਣੀ ਤਾਂ ਇੱਕ ਹੀ ਹੈ ਜੀ, ਜਿਹੜੇ ਆਨੰਦ ਕਾਰਜ ਹੋ ਗਏ ਚੱਲਣੀ ਤਾਂ ਉਹੀ ਹੈ ਜੀ।
ਪਾਲਣਾ ਤੇ ਇੱਕ ਨਹੀਂ ਹੈ ਨਾ ਵੀ ਆਸੇ ਪਾਸੇ ਨਹੀਂ ਜਾਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ, ਮੈਸੇਜ ਤਾਂ ਆਈ ਜਾ ਰਿਹਾ ਜੀ। ਹਾਂਜੀ।
ਭਰਜਾਈ ਵਿਆਹੇ ਹੋਏ ਨਾ?
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਭਰਜਾਈ ਪੂਰਾ ਪਿਆਰ ਕਰਦੇ ਨਾ?
ਉਹ ਪੂਰਾ ਜੀ, ਪੂਰਾ ਪੂਰਾ ਜੀ, ਉਹਨਾਂ ਦੀ ਬਦੌਲਤ ਫਿਰਦੇ
ਸ਼ਿਕਾਇਤ ਨਹੀਂ ਹੋਣ ਦੇਣੀ ਕੋਈ।
ਉਹ ਹੋਊਗੀ ਵੀ ਨਹੀਂ ਨਾ ਉਹਨਾਂ ਨੂੰ ਨਾ ਮੰਨੋ ਜੀ। ਇਹ ਫਿਲਮ ਇਹੀ ਸੁਨੇਹਾ ਦੇ ਰਹੀ ਹੈ ਜੀ, ਇਹ ਉਹਨਾਂ ਨੂੰ ਦਿਖਾਵਾਂਗੇ ਵੀ ਜੀ ਆਪਾਂ ਇੱਕ ਵਾਰ ਲਿਆ ਕੇ ਜੀ, ਦਿਖਾਣੀ ਪਏਗੀ ਜੀ।
ਨਹੀਂ, ਪਿਆਰ ਹੋਣਾ ਚਾਹੀਦਾ ਹੈ।
ਬਿਲਕੁਲ, ਬਹੁਤ ਵਧੀਆ ਫਿਲਮ ਹੈ ਜੀ, ਉਹ ਸਾਰੇ ਪੱਖ ਤੋਂ, ਕਮੇਡੀ ਪੱਖ ਤੋਂ ਔਰ ਆਪਣਾ ਸਾਹਿਤਕ ਪੱਖ ਤੋਂ।
ਪੈਗ ਵਾਲੀ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ?
ਹੈ ਨੀ,
ਪੈਗ ਵਾਲੀ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ?
ਉਹ ਗਲਤ ਹੈ ਜੀ, ਉਹ ਥੋੜ੍ਹੀ ਜਿਹੀ ਗਲਤ ਹੈ ਜੀ, ਉੱਥੇ ਥੋੜ੍ਹਾ ਜਿਹਾ ਚੱਲ ਪਿਆ ਜੀ, ਕੋਈ ਗੱਲ ਨਹੀਂ। ਪਰ ਉੱਥੇ ਉਹਦਾ ਜਿਹੜਾ ਰੋਲ ਸੀਗਾ, ਉਹਦੇ ਨਾਲ ਨਾਲ ਜਿਹੜੀ ਉਹਨੇ ਸ਼ਾਇਰੀ ਕਰਤੀ, ਉਹ ਰੋਲ ਉਹਦਾ ਭਾਰ ਗਈ ਹੋਰ ਜੀ। Mahi Sharma ਦੀ ਪਹਿਲੀ ਫਿਲਮ ਹੈ, ਵਧੀਆ ਕਰੀ ਜੀ ਉਹਨੇ ਜੀ, ਬਹੁਤ ਵਧੀਆ ਰੋਲ ਕਰਿਆ ਜੀ।
ਤੁਹਾਡੀ ਫਿਲਮ ਵੀ ਸੁਪਰ ਹਿੱਟ ਸੀ ਤੇ ਕਿਵੇਂ ਲੱਗੀ ਫਿਲਮ?
ਹਾਂਜੀ, ਬਹੁਤ ਸੋਹਣੀ ਮੂਵੀ ਲੱਗੀ। ਮਨਵੀਰ ਸਰ ਨੇ, ਇਸ ਮੂਵੀ ਦੇ ਜੋ ਡਾਇਰੈਕਟਰ ਨੇ, ਉਹਨਾਂ ਦਾ ਕੰਮ ਮੈਨੂੰ ਬਹੁਤ ਹੀ ਪਿਆਰਾ ਲੱਗਿਆ। ਮਾਹੀ, ਉਹਨਾਂ ਦਾ ਕੰਮ ਇੰਨਾ ਸੋਹਣਾ ਸੀ। Priyanjal, Gurnam, everybody is nailed it. ਬਹੁਤ ਸੋਹਣੀ ਮੂਵੀ ਹੈ, ਬਹੁਤ ਸੋਹਣਾ ਮੈਸੇਜ ਹੈ। ਤੁਸੀਂ ਇੱਕ ਵਾਰੀ ਜ਼ਰੂਰ ਸਾਰੇ ਜਣੇ ਦੇਖ ਕੇ ਆਓ Rose Rosy and Gulab.
Thank you so much.
Thank you, thank you guys.
ਕੀ ਹਾਲ ਨੇ?
ਹਾਂ, ਬਹੁਤ ਵਧੀਆ ਨੇ ਪੁੱਤ, ਬਹੁਤ ਵਧੀਆ।
ਠੀਕ ਠਾਕ, ਚੜ੍ਹਦੀ ਕਲਾ।
ਬਹੁਤ ਵਧੀਆ ਪੁੱਤਰ, ਬਹੁਤ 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 ਜੀ, ਵਾਹ ਵਾਹ।
ਸਾਈਡ ਤੇ ਆ ਜਾਓ, ਆਪਾਂ ਖੁੱਲੇ ਡੁੱਲੇ ਕਰਦੇ ਆ। ਅੱਜ ਸਾਰਾ ਪਰਿਵਾਰ ਹੀ ਆਏ ਆਏ ਤੁਸੀਂ?
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ। ਮੈਂ ਡੈਡੀ, ਇਹ ਮਾਤਾ, ਉਹ ਚਾਚਾ ਜੀ।
ਅੱਛਾ ਅੱਛਾ ਅੱਛਾ, ਤੇ ਕਿਵੇਂ ਲੱਗੀ ਫਿਲਮ ਅੱਜ? ਉਹ ਸਾਈਡ ਦਾ ਇੱਧਰ ਆ ਜਾਓ, ਆ ਜਾਓ।
ਬਹੁਤ ਵਧੀਆ ਲੱਗੀ ਪੁੱਤਰ, ਬਾਹਲੀ ਵਧੀਆ।
ਬਹੁਤ ਵਧੀਆ, ਹਾਂ, ਬਹੁਤ ਵਧੀਆ ਲੱਗੀ ਪੁੱਤ।
ਉਰੇ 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 ਆ ਜਾਓ, ਇੱਧਰ ਉਰੇ ਇੱਧਰ ਦੇਖੋ।
ਹਾਂ, ਬਹੁਤ ਵਧੀਆ ਲੱਗੀ ਪੁੱਤ।
ਤੇ ਪੁਰਾਣੇ ਸਮੇਂ ਦਾ ਇਹ ਜਾਂ ਕੁਝ ਹੁੰਦਾ ਨਹੀਂ ਸੀ, ਅੱਜ ਕੱਲ ਸ਼ਰਾਬਾਂ ਸ਼ਰੂਬਾਂ ਵਾਲੀਆਂ।
ਕੋਈ ਗੱਲ ਨਹੀਂ, ਬਹੁਤ ਵਧੀਆ ਲੱਗੀ। ਜਿਹਾ ਜਿਹਾ ਹੁਣ ਮਾਹੌਲ ਹੈ, ਬਹੁਤ ਵਧੀਆ ਲੱਗੀ।
ਮਾਤਾ, ਇਹ ਮਾਹੌਲ ਕਿਵੇਂ ਲੱਗਦਾ ਜਿਵੇਂ ਅੱਜ ਕੱਲ ਪੈਗ ਪੁੱਗ ਲਾਉਣ ਵਾਲੀਆਂ?
ਹਾਂ, ਨਾ ਬਹੁਤ ਵਧੀਆ ਲੱਗਿਆ ਪੁੱਤ, ਬਹੁਤ ਵਧੀਆ ਮਾਹੌਲ ਹੈ।
ਪੋਤਰੇ ਹੈਗੇ ਕਿ ਨਹੀਂ ਹੈਗੇ?
ਹਾਂ।
ਤੇ ਵਿਆਹੇ ਹੋਏ ਨੇ?
ਹਾਂ, ਪੋਤੇ ਦਾ, ਕੁੜੀ ਦਾ ਵਿਆਹ, ਪੋਤਾ ਤਾਂ ਹਾਲੇ 2.5 ਸਾਲ ਦਾ।
ਮੁੰਡੇ ਤਾਂ ਵਿਆਹੇ ਹੋਏ ਨੇ।
ਹਾਂ, ਮੁੰਡੇ ਵਿਆਹੇ ਹੋਏ ਨੇ ਪੁੱਤ, ਮੁੰਡੇ ਵਿਆਹੇ ਹੋਏ ਨੇ।
ਤੇ ਸਹੀ ਸਿਸਟਮ ਸਾਰਾ ਵਧੀਆ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ, ਬਾਹਲਾ ਵਧੀਆ।
ਵਧੀਆ ਲੱਗਿਆ ਪੁੱਤ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਬਹੁਤ ਵਧੀਆ ਪੁੱਤ, ਬਹੁਤ।
ਬਹੁਤ ਵਧੀਆ। ਇਹ ਸੱਭਿਆਚਾਰਕ ਫਿਲਮਾਂ ਲਿਖਣੀਆਂ ਚਾਹੀਦੀਆਂ ਨੇ।
ਮਤਲਬ ਜਿਹੜਾ ਬੰਦੇ ਦਾ ਜਨਾਨੀ ਨਾਲ ਹੀ ਹੁੰਦਾ ਹੈ, ਮਤਲਬ ਜੇਕਰ ਸੰਸਾਰ ਵਿੱਚ ਲੰਮਾ ਵਰਤਣਾ ਹੋਵੇ ਤਾਂ।
ਹਾਂਜੀ ਹਾਂਜੀ, ਬਿਲਕੁਲ।
ਮੂਵੀ ਵੇਖ ਕੇ ਆਏ?
ਬਹੁਤ ਅੱਛੀ।
ਬਹੁਤ ਵਧੀਆ।
ਕੀ ਵਧੀਆ ਲੱਗਿਆ ਫਿਲਮ?
ਫੈਮਿਲੀ ਚ ਦੇਖਣ ਵਾਲੀ ਵੀ ਹੈ।
ਫੈਮਿਲੀ ਮੂਵੀ ਹੈ, ਆਰਾਮ ਨਾਲ ਦੇਖ ਸਕਦੇ ਹਾਂ ਬੱਚਿਆਂ ਨਾਲ ਆਪਣੇ ਨਾਲ।
ਅੱਛੀ।
ਮਤਲਬ ਜਿਹੜਾ ਪ੍ਰੇਮ ਪਿਆਰ ਹੈਗਾ, ਮਤਲਬ ਬੰਦੇ ਦਾ ਜਨਾਨੀ ਨਾਲ ਜੋ ਪਿਆਰ ਦਿਖਾਇਆ ਗਿਆ, ਮਤਲਬ ਉਹ ਜ਼ਰੂਰੀ ਹੋਣਾ ਚਾਹੀਦਾ ਹੈ।
ਹਾਂਜੀ ਹਾਂ, ਵੀ ਅੱਛਾ, ਹਾਂਜੀ ਹਾਂ, ਰਿਸ਼ਤਾ ਵਧੀਆ, ਮਤਲਬ ਪਿਆਰ ਮੀਆਂ ਬੀਬੀ ਦਾ। ਅਸੀਂ ਮੀਆਂ ਬੀਬੀ ਕਹੋਗੇ ਪੰਜਾਬੀ ਚ, ਹੈ ਨਾ? ਬਹੁਤ ਅੱਛਾ ਲੱਗਿਆ ਉਹ।
ਮਤਲਬ ਅੱਜ ਕੱਲ ਟਾਈਮ ਆ ਗਿਆ ਨਾ, ਪੈਗ ਪੁੱਗ ਵਾਲਾ ਸਿਸਟਮ ਵਿੱਚ ਐਡ ਹੋ ਗਿਆ ਨਾ ਲੈ।
ਆਪਣੇ ਥੋੜਾ ਐਡ ਹੋ ਗਿਆ, ਕੋਈ ਨਹੀਂ, ਉਹ ਵੀ ਚੱਲਦਾ ਹੀ ਅੱਜ ਕੱਲ। ਹਾਂ, ਚੱਲਦਾ ਹੀ ਹੈ।
ਟੈਨਸ਼ਨ ਟੁਨਸ਼ਨ ਦੂਰ ਹੋ ਜਾਂਦੀ ਹੈ।
ਹਾਂ, ਮੂਵੀ ਬਹੁਤ ਵਧੀਆ, ਇਹਨਾਂ ਦੀ ਐਕਟਿੰਗ ਗੁਰਨਾਮ ਭੁੱਲਰ ਦੀ ਬੈਸਟ।
ਸੋ ਅਸੀਂ ਬਹੁਤ ਜ਼ਿਆਦਾ ਜਿਹੜੇ ਆਡੀਅੰਸ ਨਾਲ ਗੱਲਬਾਤ ਕੀਤੀ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪਰਿਵਾਰਿਕ ਮੂਵੀ ਹੈਗੀ ਤੇ ਅਜਿਹੀਆਂ ਮੂਵੀਆਂ ਵੀ ਬਣਨੀਆਂ ਚਾਹੀਦੀਆਂ। ਸੋ ਤੁਸੀਂ ਵੀ ਆਪਣੇ ਪਰਿਵਾਰਾਂ ਦੇ ਨਾਲ ਜ਼ਰੂਰ ਆਓ ਤੇ Rose Rosy Te Gulab ਜਿਹੜੀ 9 ਅਗਸਤ ਨੂੰ ਸਿਨੇਮੇ ਘਰਾਂ 'ਚ ਰਿਲੀਜ਼ ਹੋ ਰਹੀ ਹੈ, ਤਾਂ ਆਪਣੇ ਨੇੜੇ ਦੇ ਲੱਗਦੇ ਸਿਨੇਮਾ 'ਚ ਜ਼ਰੂਰ ਦੇਖਣ ਲਈ ਜਾਓ। ਸੋ ਜੁੜਿਓ ਡੇਲੀ ਪੋਸਟ ਪੰਜਾਬੀ, ਕੈਮਰਾ ਪਰਸਨ ਸ਼ੇਖ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।